ਹਾਂਜੀ, ਸਾਡੇ ਨਾਲ ਜੁੜ ਚੁੱਕੇ ਨੇ ਸਤਨਾਮ ਸਿੰਘ ਚੇਅਰਮੈਨ। ਹਾਂਜੀ ਚੇਅਰਮੈਨ ਸਾਹਿਬ, ਕੀ ਹੋਇਆ ਐਕਸੀਡੈਂਟ ਜੀ ਜਿਹੜਾ?
ਦੇਖੋ ਜੀ, ਇਹ ਜਸ਼ਨਪ੍ਰੀਤ ਸਿੰਘ ਪੁੱਤਰ ਦਿਲਬਾਗ ਸਿੰਘ ਵਾਸੀ ਸਭਰਾ ਤੇ ਗੁਰਲਾਲ ਸਿੰਘ ਪੁੱਤਰ ਮੁਖਤਾਰ ਸਿੰਘ ਵਾਸੀ ਦੋਵੇਂ ਸਭਰਾ। ਇਹ ਸਭਰਾ ਤੋਂ ਭੱਗੂਪੁਰ ਨੂੰ ਲੱਕੜ ਦਾ ਕੰਮ ਕਰਦੇ, ਮਿਸਤਰੀ ਦਾ, ਦੋਵੇਂ ਜਾ ਰਹੇ ਸੀ।
ਜੀ ਜੀ।
ਤੇ ਬੂਟਾ ਸਿੰਘ ਸਰਪੰਚ ਦੀ ਬੈਕ ਦੇ ਲਾਗੇ ਧੁੰਦ ਹੋਣ ਕਾਰਨ ਐਕਸੀਡੈਂਟ ਹੋ ਗਿਆ। ਅਜੇ ਤੱਕ ਪਤਾ ਨਹੀਂ ਚੱਲ ਸਕਿਆ ਕਿ ਕੀ ਨਾ ਹੋਇਆ।
ਹਾਂਜੀ।
ਜੋ ਕਿ ਉੱਥੇ ਇਹਨਾਂ ਨੂੰ ਡਿੱਗਿਆ ਪਿਆ ਨੂੰ ਵੇਖ ਕੇ ਸੁਖਵਿੰਦਰ ਸਿੰਘ ਸਭਰਾ, ਜੋ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੇ ਭਤੀਜਾ ਆ ਰਿਹਾ ਸੀ ਕਾਰ ਤੇ, ਉਹਨੇ ਚੁੱਕ ਕੇ ਇਹਨਾਂ ਨੂੰ ਸੰਧੂ ਹਸਪਤਾਲ ਲਿਆਂਦਾ।
ਹਾਂਜੀ।
ਜਿਹਦੇ ਵਿੱਚ ਜਸ਼ਨਦੀਪ ਸਿੰਘ ਤੇ ਪੁੱਤਰ ਦਿਲਬਾਗ ਜਿਹੜੀ ਉਹਦੀ ਡੈਥ ਹੋ ਚੁੱਕੀ ਆ ਮੌਕੇ ਤੇ।
ਹਾਂਜੀ।
ਤੇ ਜਿਹੜਾ ਗੁਰਲਾਲ ਸਿੰਘ ਆ, ਉਹਦੇ ਸੱਟਾਂ ਕਾਫੀ ਲੱਗੀਆਂ ਤੇ ਉਹ ਇਲਾਜ ਲਈ ਸੰਧੂ ਹਸਪਤਾਲ ਵਿੱਚ ਦਾਖਲ, ਅਸੀਂ ਇੱਥੇ ਬੈਠੇ ਆ।
ਇਹ ਮੋਟਰਸਾਈਕਲ ਤੇ ਜਾਂਦੇ ਸੀ ਜੀ?
ਇਹ ਬਿਲਕੁਲ ਮੋਟਰਸਾਈਕਲ ਤੇ ਜਾਂਦੇ ਸੀ ਸਵੇਰੇ ਤਕਰੀਬਨ ਕੋਈ 9:15 ਵਜੇ।
ਕਾਹਦਾ ਕੰਮ ਕਰਦੇ ਆ ਜੀ?
ਇਹ ਲੱਕੜ ਦਾ ਕੰਮ ਕਰਦੇ ਆ ਜੀ, ਕੋਠੀ ਦਾ ਕੰਮ ਕਰਦੇ ਕਿਸੇ ਦਾ, ਭੱਗੂਪੁਰ ਜਾਣਾ ਸੀ ਇਹਨਾਂ।
ਰੋਜ਼ ਦੀ ਤਰ੍ਹਾਂ ਜਾਂਦੇ ਸੀ ਨਾ?
ਰੋਜ਼ ਦੀ ਤਰ੍ਹਾਂ। ਇੱਕ ਮੁੰਡੇ ਦੀ ਉਮਰ ਤਕਰੀਬਨ ਮੇਰਾ ਖਿਆਲ 20 ਕੁ ਸਾਲ ਸੀ ਤੇ ਗੁਰਲਾਲ ਸਿੰਘ ਦੀ ਜਿਹੜੀ ਇਹਦੀ 45 40 ਸਾਲ ਆ।
ਹਾਂਜੀ।
ਤੇ ਬਹੁਤ ਇਹਨਾਂ ਦਾ ਆਪਸੀ ਪਿਆਰ ਸੀ ਤੇ ਵਿਚਾਰੇ ਇੱਕ ਕੰਮ ਤੇ ਜਾ ਰਹੇ ਸੀ।
ਜੀ।
ਤੇ ਜੇ ਚੀਜ਼ ਨਾਲ ਐਕਸੀਡੈਂਟ ਹੋਇਆ, ਉਹਨੂੰ ਰੋਕਣਾ ਚਾਹੀਦਾ ਸੀ, ਰੋਕ ਕੇ ਬੰਦੇ ਚੁੱਕਣੇ ਚਾਹੀਦੇ ਸੀ। ਚਲੋ ਘਟਨਾ ਕਿਸੇ ਨਾਲ ਵਾਪਰ ਸਕਦੀ ਆ।
ਹਾਂਜੀ।
ਤੇ ਬਾਕੀ ਹੁਣ ਇਲਾਜ, ਉਹ ਜਿਹੜਾ ਜ਼ਖਮੀ ਉਹਦਾ ਇਲਾਜ ਕਰਾਉਣ ਦਾ ਆ।
ਤੇ ਜਿਹੜੇ ਗੁਰਲਾਲ ਸਿੰਘ ਆਪਣੇ ਜ਼ਖਮੀ ਹੋਏ ਆ, ਉਹਨਾਂ ਦਾ ਇਸ ਟਾਈਮ ਕਿਸ ਤਰ੍ਹਾਂ ਦਾ ਹਾਲ ਆ ਜੀ?
ਹਾਂ, ਸੰਧੂ ਹਸਪਤਾਲ ਆ, ਅਜੇ ਅੰਦਰ ਤਾਂ ਨਹੀਂ ਸਾਨੂੰ ਜਾਣ ਦਿੱਤਾ ਉਹਨਾਂ ਨੇ, ਉਹ ਟਾਂਕੇ ਟੂੰਕੇ ਲਾ ਰਹੇ, ਉਹਨਾਂ ਦੇ ਸੱਟਾਂ ਕਾਫੀ ਆ।
ਹਾਂਜੀ।
ਤੇ ਉਹ ਤੋਂ ਬਾਅਦ ਹੁਣ ਉਹਨਾਂ ਕਿਹਾ ਸਾਨੂੰ ਵੀ ਅਸੀਂ ਉਹਨਾਂ ਨੂੰ ਤੁਹਾਨੂੰ ਦਿੰਦੇ ਆ ਤੇ ਉਹ ਗੱਡੀ ਲੈ ਕੇ ਤੇ ਉਹਦੀ ਸਿੱਧੀ ਸਿਰ ਦੀ ਸਕੈਨ ਕਰਾ ਕੇ ਲਿਆਓ, ਉੱਥੇ ਜਾਣਾ।
ਜੇ ਵੇਖਿਆ ਜਾਵੇ ਤਾਂ ਪਿੰਡ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ ਕਿ ਪਿੰਡ ਦੇ ਵਿੱਚ ਉਹ ਨੌਜਵਾਨ ਦੀ ਜਿਸ ਤਰ੍ਹਾਂ ਮੌਤ ਹੋ ਚੁੱਕੀ ਹੈ?
ਦੇਖੋ ਜੀ, ਉਹ ਬਹੁਤ ਹੋਣਹਾਰ ਬੱਚਾ ਸੀ।
ਹਾਂਜੀ।
ਤੇ ਨੌਜਵਾਨ ਦੀ ਜਦੋਂ ਮੌਤ ਹੋਈ, ਵੇਖੋ ਜੀ ਕਿੱਡਾ ਵੱਡਾ ਦੁਖਾਂਤ ਵਾਪਰਦਾ। ਉਹ ਨਾਮਵਰ ਪਰਿਵਾਰ ਹੈ ਜੀ, ਉਹਦਾ ਮੁੰਡੇ ਦਾ ਜਿਹੜਾ ਦਾਦਾ ਵਾ ਹਰਭਜਨ ਸਿੰਘ, ਮੈਂਬਰ ਪੰਚਾਇਤ
ਜੀ।
ਘੜੁੱਕੇ ਵਾਲਾ, ਬਹੁਤ ਮਸ਼ਹੂਰ ਬੰਦਾ ਵਾ, ਉਹਨਾਂ ਦੇ ਪਰਿਵਾਰ ਨਾਲ ਬੜਾ ਵੱਡਾ ਘਾਟਾ ਵਾਪਰਿਆ।
ਠੀਕ ਹੈ ਜੀ, ਧੰਨਵਾਦ ਜੀ ਚੇਅਰਮੈਨ ਸਾਹਿਬ।
ਹਾਂਜੀ ਹਾਂਜੀ ਹਾਂਜੀ। ਇਹ ਸਾਰਿਆਂ ਦੇ ਜਿੱਥੇ ਪਿੰਡ, ਉਹਨਾਂ ਦੇ ਇਕੱਲੇ ਪਰਿਵਾਰ 'ਚ ਨਹੀਂ, ਸਾਰੇ ਪਿੰਡ ਦੇ ਵਿੱਚ ਹੀ ਸਹਿਮ ਦਾ ਮਾਹੌਲ ਬਣਿਆ, ਕਿਉਂਕਿ ਏਡੀ ਵੱਡੀ ਘਟਨਾ ਵਾਪਰੀ।
ਠੀਕ ਹੈ ਜੀ। ਜੀ ਜੀ।
ਹਾਂਜੀ ਹਾਂਜੀ।
ਧੰਨਵਾਦ ਜੀ, ਸਮਾਂ ਕੱਢਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।